ਮੋਹਰ ਵੀ ਲੱਗੀ ਨਾਲ, ਮੋਹਰ ਵੀ ਲੱਗੀ ਜਨਤਾ ਦੀ। ਸੋ ਵੀਰੋ, ਇਹਨਾਂ ਦਾ ਇਹ ਹਾਲ ਹੈ, ਇਹਨਾਂ ਦੇ ਪਿੱਛੇ ਨਾ ਲੱਗਿਓ। ਐਤਕੀ ਨਵੀਂ ਕਹਾਣੀ ਲਿਖੋ, ਕਿਸੇ ਪਾਸਿਓਂ ਘੱਟ ਨਾ ਰਹਿ ਜੇ। ਪਿਛਲੀ ਵਾਰ ਵਾਲਾ ਜਿਹੜਾ ਘਾਟਾ ਸੀ 22 ਵਾਲਾ, ਉਹ ਐਤਕੀ ਪੂਰਾ ਕਰ ਦਿਓ। ਉਹਨੂੰ ਇਹ ਦੱਸ ਦਿਓ ਕਿ ਪਿਛਲੀ ਵਾਰ ਤੁੱਕਾ ਲੱਗ ਗਿਆ, ਇਸ ਵਾਰ ਲੋਕ ਸਮਝ ਗਏ ਕਿ ਉਹ ਭਾਈ ਤੂੰ ਤਾਂ ਪੈਸੇ ਲੈ ਕੇ ਵੋਟਾਂ 'ਚ ਖੜਦਾ, ਤੂੰ ਤਾਂ ਕਿਸੇ ਨੂੰ ਜਿਤਾਉਣ ਜਾਂਦਾ, ਕਿਸੇ ਨੂੰ ਹਰਾਉਣ ਜਾਂਦਾ, ਆਪਦੇ ਲੋਕਾਂ ਦਾ ਤੂੰ ਧਿਆਨ ਨਹੀਂ ਕਰਦਾ। ਸੋ ਵੀਰੋ, ਤੁਹਾਡੇ ਨਾਲ ਹਰ ਵਕਤ ਖੜੂੰਗਾ, ਦਲਿਤਾਂ ਗਰੀਬਾਂ ਨਾਲ ਖੜੂੰਗਾ। ਆ ਜਿਹੜਾ ਦਿੱਲੀ ਕਟੜਾ ਵਾਲਾ ਕਿਹਾ, ਇਹ ਸਾਡੇ ਸੰਗਰੂਰ ਵਿੱਚ ਦੀ ਵੀ ਲੰਘਦਾ, ਸਾਡੇ ਮਲੇਰਕੋਟਲੇ ਕੋਲ ਦੀ ਲੰਘਦਾ, ਮੇਰੇ ਘਰ ਦੇ ਕੋਲ ਦੀ ਲੰਘਦਾ ਸੰਗਰੂਰ। ਸੰਗਰੂਰ ਤੋਂ ਇੱਕ ਇਹ ਜਿਹੜਾ ਹਾਈਵੇ ਹੈ, ਜਿੰਨੇ ਵੱਧ ਤੋਂ ਮੇਰੀ ਗਡਕਰੀ ਸਾਹਿਬ ਨਾਲ ਗੱਲ ਹੋਊਗੀ, ਜਿੰਨੇ ਵੈਸੇ ਹੁਣ ਜੇ ਗਡਕਰੀ ਸਾਹਿਬ ਨੇ ਤਾਂ ਕਹਿਤਾ, ਚਲੋ ਅਫਸਰਾਂ ਨੂੰ ਕਹਿਤਾ ਆ, ਹੁਣ ਸਰਕਾਰ ਬਣ ਜਾਣੀ ਹੈ 4 ਜੂਨ ਤੋਂ ਬਾਅਦ, ਫਿਰ ਆਪਣੀ ਫੈਸਲੇ ਹੋਣਗੇ। ਜਿੰਨੇ ਵੱਧ ਤੋਂ ਵੱਧ ਮੁਆਵਜ਼ਾ ਹੋਊਗਾ ਉਹ ਮਿਲੂਗਾ, ਤੇ ਨਾਲੇ ਕੱਟ ਰਖਾਵਾਂਗੇ ਥਾਂ ਥਾਂ ਤੇ, ਤਾਂ ਕਿ ਤੁਹਾਡੀਆਂ ਦੁਕਾਨਾਂ ਤੁਹਾਨੂੰ ਹਮੇਸ਼ਾ ਸਾਰੀ ਉਮਰ ਵਾਸਤੇ ਉਹਨਾਂ ਦਾ ਕਿਰਾਇਆ ਆਉਂਦਾ ਰਹੇ। ਉੱਥੇ ਤੁਹਾਡਾ ਐਦਾਂ ਦਾ ਰਹੇ ਕਿ ਤੁਹਾਡੇ ਆਪਣੇ ਧੀਆਂ ਪੁੱਤਾਂ ਦੇ ਪੈਟਰੋਲ ਪੰਪ ਹੋਣ। ਜਗ੍ਹਾ ਜਗ੍ਹਾ ਤੇ ਅਸੀਂ ਕੱਟ ਰਖਾਵਾਂਗੇ ਕਿ ਭਾਈ ਇੱਥੇ ਅਸੀਂ ਬਿਜ਼ਨਸ ਕਰਨਾ ਹੈ, ਇੱਥੇ ਪੈਟਰੋਲ ਪੰਪ ਹੋਵੇ, ਇੱਥੇ ਦੁਕਾਨਾਂ ਹੋਣ, ਸ਼ੋਰੂਮ ਹੋਣ। ਇਸ ਗੱਲ ਦੀ ਮੇਰੇ ਤੇ ਛੱਡ ਦਿਓ ਗਰੰਟੀ, ਕਿਉਂਕਿ ਮੈਨੂੰ ਪਤਾ ਹੈ ਜ਼ਮੀਨ ਇੱਕ ਵਾਰੀ ਗਈ ਫਿਰ ਦੁਬਾਰੇ ਨਹੀਂ ਬਣਦੀ। ਪਰ ਮੈਂ ਇਸ ਤਰ੍ਹਾਂ ਦਾ ਕਰਨਾ ਚਾਹੁੰਦਾ ਕਿ ਉਹ ਜ਼ਮੀਨ ਸਾਰੀ ਉਮਰ ਤੁਹਾਨੂੰ, ਕਈ ਪੀੜ੍ਹੀਆਂ ਨੂੰ ਤੁਹਾਨੂੰ ਉਹ ਰੋਟੀ ਦੇਵੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਬਸ ਆਉਣ ਵਾਲੇ ਦਿਨਾਂ 'ਚ ਆਪਾਂ ਫੈਸਲਾ ਕਰ ਲੈਣਾ, ਜਿਵੇਂ ਕਹੋਗੇ ਉਵੇਂ ਕਰਾਂਗੇ। ਦਲਿਤਾਂ ਗਰੀਬਾਂ ਵਾਸਤੇ ਨੌਕਰੀਆਂ ਦਾ ਪ੍ਰਬੰਧ, ਨਾਲ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਆਪਾਂ ਥਰਮਲ ਪਲਾਂਟ ਖਰੀਦ ਲਿਆ, ਠੀਕ ਹੈ, ਬਿਜਲੀ ਆਮ ਹੈ। ਹੁਣ ਦੇਖੋ, ਜਦੋਂ ਮੈਂ ਅਫਸਰ ਬੁਲਾਏ ਬਿਜਲੀ ਬੋਰਡ ਵਾਲੇ, ਮੈਂ ਕਿਹਾ ਵੀ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਆ 9 ਤੋਂ 5, ਉਹ ਯਾਰ ਕਿਸਾਨਾਂ ਦਾ ਦਫ਼ਤਰ ਰਾਤ ਨੂੰ 1:30 ਵਜੇ ਕਿਉਂ ਲਾਉਂਦੇ ਹੋ? ਰਾਤ ਦੇ 2 ਵਜੇ ਲਾਈਟ ਆਊਗੀ ਜੀ, ਨਾ ਪਹਿਲਾਂ ਸੌਂ ਸਕੇ ਨਾ ਬਾਅਦ ਸੌਂ ਸਕੇ। ਮੈਂ ਦਿਨੇ ਕਿਉਂ ਨਹੀਂ ਦੇ ਸਕਦੇ? ਕਹਿੰਦੇ ਜੀ ਪਹਿਲਾਂ ਦੇ ਫੈਸਲੇ ਹੋਏ ਹੋਏ ਨੇ। ਕੱਢੋ ਫੈਸਲੇ, ਮੈਂ ਕਿਹਾ ਪਾੜ ਕੇ ਸੁੱਟੋ ਇਹਨੂੰ ਕੂੜੇਦਾਨ 'ਚ, ਦਿਨੇ ਲਾਈਟ ਦਿਓ। ਹੁਣ ਦਿਨੇ ਆਉਂਦੀ ਹੈ ਨਾ ਜੀ, ਦਿਨੇ ਆਉਂਦੀ ਹੈ ਨਾ, ਇੱਕ ਵੀ ਰਾਤ ਨਹੀਂ ਜਾਣਾ ਪੈ ਰਿਹਾ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਮਿੱਧਣ, ਉੱਥੇ ਦਿਨੇ ਲਾਈਟ ਆਉਂਦੀ ਹੈ। ਆਊਗੀ ਫੁੱਲ ਆਊਗੀ, ਨਾਲੇ 12 ਘੰਟੇ ਆਊ, 14 ਆਊ, 16 ਆਊ, ਕਿਉਂਕਿ ਬਿਜਲੀ ਸਾਡੇ ਕੋਲ ਆਮ ਹੈ।
ਤੁਹਾਨੂੰ ਖੁਸ਼ਖਬਰੀ ਦੱਸ ਦਈਏ, ਪਹਿਲਾਂ ਤੁਸੀਂ ਖਬਰਾਂ ਸੁਣਦੇ ਸੀ ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਸਿਰਫ 2.5 ਦਿਨ ਦਾ ਕੋਲਾ ਬਚਿਆ, ਸਿਰਫ 2 ਦਿਨ ਦਾ ਕੋਲਾ ਬਚਿਆ। ਆਪ ਮੀਡੀਆ ਵਾਲੇ ਖੜੇ ਨੇ, ਮੈਂ ਦੱਸਣਾ ਚਾਹੁੰਦਾ ਇਸ ਵਕਤ ਅੱਜ ਦੀ ਤਰੀਕ ਤੱਕ ਮੈਂ ਸਵੇਰੇ ਹਰ ਰੋਜ਼ ਬਿਜਲੀ ਬੋਰਡ ਨਾਲ ਅਪਡੇਟ ਲੈਣਾ, ਇਸ ਵਕਤ ਆਪਣੇ ਕੋਲੇ 28 ਦਿਨ ਦਾ ਕੋਲਾ ਪਿਆ, 28 ਦਿਨ ਦਾ ਅੱਗੇ ਤੋਂ ਇਹ ਸੀਜ਼ਨ ਤਾਂ, ਕਿਉਂਕਿ ਸੀਜ਼ਨ ਚੱਲਣ ਵਾਲਾ 15 ਜੂਨ ਤੋਂ ਝੋਨਾ ਲਾਉਂਗੇ, 28 ਦਿਨ ਦਾ ਕੋਲਾ ਪਿਆ, ਆਪਣੀ ਕੋਲੇ ਦੀ ਖਾਨ ਹੈ, ਆਪਾਂ ਨੇ ਚਲਾਈ ਹੈ ਝਾਰਖੰਡ 'ਚ, ਜਦੋਂ ਮਰਜ਼ੀ ਉੱਥੋਂ ਲੈ ਆਓ। ਸੋ ਇਸ ਕਰਕੇ ਬਿਜਲੀ ਝੋਨੇ ਦੀ ਐਤਕੀ ਮੈਂ ਇੱਕੋ ਹੀ ਡੇਟ ਦਿੱਤੀ ਹੈ, ਕਿਉਂਕਿ ਬਿਜਲੀ ਬਹੁਤ ਆਮ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਨਾਲ ਨਹਿਰਾਂ ਤੇ ਕੱਸੀਆਂ ਦਾ ਪਾਣੀ ਆ ਗਿਆ, ਮਰਜ਼ੀ ਤੁਹਾਡੀ ਹੈ, ਜੇ ਮੋਟਰ ਨਾਲ ਲਾਉਣਾ ਮੋਟਰ ਨਾਲ ਲਾ ਲਿਓ, ਟਿਊਬਵੈਲ ਨਾਲ, ਜੇ ਕੱਸੀ ਵਾਲੇ ਨਾਲ ਲਾਉਣਾ ਕੱਸੀ ਵਾਲੇ ਨਾਲ ਲਾ ਦਿਓ। ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਤੇ ਲਾਤਾ। ਦੇਖ ਲਓ ਤੁਸੀਂ, ਫਿਰ ਤੁਸੀਂ ਦੇਖਦੇ ਹੋ, ਆਪ ਹੀ ਦੇਖਦੇ ਹੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਸੋ ਦੋ ਨਾਅਰੇ ਲਾ ਕੇ ਅੱਜ ਕੇਜਰੀਵਾਲ ਸਾਹਿਬ ਪਰਸੋਂ ਨੂੰ ਆ ਜਾਣਗੇ, ਉਹ ਕਹਿੰਦੇ ਮੈਨੂੰ ਨਾਅਰੇ ਸੁਣਾ ਦਿਆ ਕਰ ਬਸ ਇਨਕਲਾਬ ਜਿੰਦਾਬਾਦ ਦੇ, ਵੀ ਕਿੰਨੇ ਕੁ ਜ਼ੋਰ ਦੀ ਲੱਗ ਰਹੇ ਨੇ, ਉੱਥੋਂ ਹੀ ਪਤਾ ਲੱਗ ਜਾਂਦਾ ਵੀ ਬੱਦਲਬਾਈ ਠੀਕ ਨਹੀਂ ਹੈਗੀ ਐਤਕੀ। ਇਹ 13-0 ਵਾਲੇ ਨਾਅਰੇ ਨੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਧੰਨਵਾਦ, ਗਰਮੀ ਦੇ ਵਿੱਚ ਬੈਠੇ ਹੋ, ਆਰਾਮ ਨਾਲ ਜਾਇਓ, ਹੌਲੀ ਜਾਇਓ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਵਾਂ ਭੈਣਾਂ ਵੀ ਨੇ, ਤੇ ਆਰਾਮ ਨਾਲ ਜਾਇਓ। ਜਦੋਂ ਵੀ ਦੁਬਾਰਾ ਕਹੋਗੇ ਉੱਥੇ ਫੇਰ ਆ ਜਾਂਗੇ। ਬਸ ਹੁਣ 4 ਜੂਨ ਨੂੰ ਭੁਲੱਥ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਹੀ ਆਉਣ, ਨਜ਼ਾਰਾ ਆ ਜਾਊਗਾ ਫਿਰ। ਬਹੁਤ ਧੰਨਵਾਦ।